ਅੱਜ ਇੱਦਾਂ ਆਉਂਦੇ ਇਹ, ਉਹ ਤੋਂ ਬਾਅਦ ਪਹਿਲਾਂ ਰੇਹੜੀ ਦੇ ਕੋਲ ਖੜ ਕੇ ਰੇਹੜੀ ਚੈੱਕ ਕਰਦੇ, ਆਪਣਾ ਕਰ ਰਹੇ ਕੀ ਕਰਨਾ ਉਹਨਾਂ ਨੇ। ਤੇ ਉਹ ਤੋਂ ਬਾਅਦ ਆਹ ਤਸਵੀਰ ਤੁਹਾਨੂੰ ਦਿਖਾਈ ਹੈ। ਉਹ ਤੋਂ ਬਾਅਦ ਗੱਡੀ ਲੰਘੀ, ਆਹ ਉੱਠਿਆ ਬੰਦਾ, ਆਹ ਕੰਧ ਵਾਲੇ ਪਾਸੇ ਜਾ ਰਿਹਾ। ਦੋ ਜਣੇ ਨੇ, ਦੋ ਨੇ, ਉਹ ਗੇਟ ਦੇ ਅੰਦਰ
ਇਹ ਹੁਣ ਤਾਲਾ ਤੋੜ ਗਿਆ।
ਵੜ ਰਿਹਾ ਗੇਟ ਦੇ ਨਾ, ਤਾਲਾ ਤੋੜ ਰਿਹਾ।
ਹਾਂਜੀ, ਰੇਹੜੀ ਨੇ ਅੰਦਰ ਵਾੜ ਲੈਣੀ ਬੈਕ ਕਰਕੇ, ਫਿਰ ਘਰ ਦੀ ਲਾਈਟਾਂ ਬੰਦ ਹੋ ਜਾਂਦੀਆਂ।
ਆ ਦੇਖੀ, ਆ ਵੱਜ ਗਈ LED। ਉਹ ਆ ਡੀਵੀਆਰ।
ਉਹ ਕੰਧ ਤੋਂ ਚੜਿਆ, ਕੰਧ ਤੋਂ ਉਹ ਫਿਰ ਉਤਰਿਆ, ਉਹ ਗੇਟ ਤੋੜਦਾ,
ਗੇਟ ਤੋੜ ਕੇ ਰੇਹੜੀ ਲਾਈ ਗਈ।
ਉਹ ਰੇਹੜੀ ਅੰਦਰ ਲੈ ਕੇ ਜਾ ਰਿਹਾ।
ਹੈਗਾ ਹੈਗਾ, ਬਚ ਗਿਆ।
ਉਹ ਦੇਖੋ,
ਚੜ ਮੈਂ ਚੜਾਉਂਦਾ ਚੱਕ ਕੇ।
ਹੁਣ ਘਰ ਦੀ ਲਾਈਟਾਂ ਬੰਦ ਹੋ ਗਈਆਂ।
ਹਾਂ, ਮੇਨ ਗੇਟ।
ਅਸੀਂ ਕਿਉਂ ਕਰੀਏ, ਘਰ ਦੀ ਲਾਈਟਾਂ ਬੰਦ ਹੋਣੀਆਂ।
ਆਹ ਨਿਕਲ ਜਾਣਾ। ਕੱਲ ਚੱਲਦੇ ਸੀ ਕੈਮਰੇ ਯਾਰ। ਥੱਲੇ ਵਾਲੀ ਔਨ ਹੋ ਰਹੀ, ਉੱਪਰ ਵਾਲੀ ਔਨ ਨਹੀਂ ਹੋ ਰਹੀ।
ਸ੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ ਅਤੇ ਹੁਣ ਚੋਰਾਂ ਨੇ ਨਜ਼ਦੀਕੀ ਚੱਕ ਹੋਲਗੜ੍ਹ ਵਿਖੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਜਿਹੜਾ ਹੈ 1 ਅਪ੍ਰੈਲ ਨੂੰ ਉਹਨਾਂ ਨੇ ਚੋਰੀ ਕੀਤੀ ਅਤੇ ਘਰ ਵਾਲਿਆਂ ਨੂੰ ਪਤਾ ਲੱਗਣ ਦੇ ਬਾਵਜੂਦ ਉਹਨਾਂ ਨੇ 2 ਅਪ੍ਰੈਲ ਨੂੰ ਫਿਰ ਇਸ ਘਰ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ। ਇਹ ਘਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਤੇਗਵੀਰ ਸਿੰਘ ਤੇਗੀ ਅਤੇ ਇਸ ਪਿੰਡ ਦੇ ਹੀ ਮੌਜੂਦਾ ਸਰਪੰਚ ਮੁਕਤ ਕੌਰ ਦਾ ਹੈ। ਇਸ ਚੋਰੀ ਦੇ ਸਬੰਧ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਇੱਥੇ ਕੈਮਰਿਆਂ ਨਾਲ ਭਰਿਆ ਹੋਇਆ, ਫੇਰ ਵੀ ਚੋਰਾਂ ਦੇ ਹੌਸਲੇ ਬੁਲੰਦ ਹੈ। ਇਹ ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀ ਕਿਸੇ ਦਾ। ਤੇ ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਚੌਂਕ ਹੈਗਾ ਅਗੰਮਪੁਰ ਚੌਂਕ, ਮੇਨ ਰਸ਼ ਦਾ ਏਰੀਆ ਹੈ, ਔਰ ਜਦੋਂ CCTV ਕੈਮਰੇ ਦੀ ਫੁਟੇਜ ਆ ਰਹੀ ਹੈ, ਕੋਲੋਂ ਸਕੂਟਰਾਂ ਦੇ ਲੋਕ ਵੀ ਲੰਘ ਰਹੇ ਆ, ਉਹਨਾਂ ਨੂੰ ਫੇਰ ਵੀ ਖੌਫ ਨਹੀਂ ਹੈ ਵੀ ਅਸੀਂ ਕਰ ਕੀ ਰਹੇ ਹਾਂ। ਰੇਹੜੀਆਂ ਲੈ ਕੇ ਆਉਂਦੇ ਆਪਣੀ ਪੂਰੀ ਟੀਮ ਦੇ ਨਾਲ ਉਹ ਔਰ ਪੂਰਾ ਸਮਾਨ ਚੱਕਣ ਦੀ ਕੋਸ਼ਿਸ਼ ਕਰਦੇ ਆ ਤੇ ਸਾਡਾ ਕਾਫੀ ਸਮਾਨ ਵੀ ਲੈ ਚੁੱਕੇ ਹੋਏ ਆ।
ਹਾਂਜੀ ਤੇਗੀ ਜੀ, ਲਗਾਤਾਰ 2 ਦਿਨ ਚੋਰੀਆਂ ਹੁੰਦੀਆਂ ਨੇ, ਪਤਾ ਨਹੀਂ ਆਂਢ ਗੁਆਂਢ ਚ ਕਿਸੇ ਨੂੰ?
ਕਿਸੇ ਨੂੰ ਨਹੀਂ ਇੱਥੇ ਪਤਾ ਲੱਗਿਆ। ਐਕਚੁਅਲੀ ਇਹ ਫਾਦਰ ਸਾਹਿਬ ਮੇਰੇ ਅਮਰੀਕਾ ਗਏ ਹੋਏ ਆ ਤੇ ਇਹ ਜਿਹੜਾ ਪਰਿਵਾਰ ਹੈ ਇੱਕ ਹਾਂਗਕਾਂਗ ਰਹਿੰਦਾ ਤੇ ਮੇਰਾ ਕਾਰੋਬਾਰ ਸ਼ਹਿਰ 'ਚ ਹੋਣ ਕਰਕੇ ਮੈਂ ਉੱਥੇ ਹੁੰਦਾ, ਤੇ ਇੱਥੇ ਇੱਕ ਸਾਡੇ ਮੈਨੇਜਰ ਸਾਹਿਬ ਬੈਂਕ ਦੇ, ਉਹ ਵੀ ਪਿੰਡ ਗਏ ਹੋਏ ਸੀ, ਕੱਲ੍ਹ ਆਏ ਆ ਤੇ ਕੱਲ੍ਹ ਟੂਟੀਆਂ ਟੁੱਟੀਆਂ ਹੋਣ ਕਰਕੇ ਘਰ ਫਿਰ ਕੋਈ ਪਾਣੀ ਦਾ ਪ੍ਰਬੰਧ ਨਹੀਂ ਸੀ, ਸੀਵਰ ਪਾਣੀ ਦਾ ਸਾਰਾ ਕੁਝ ਪੱਟ ਕੇ ਲੈ ਗਏ। ਤੇ ਅਸੀਂ ਜਿਹੜੀ ਹੈ ਫਿਰ ਉਸ ਤੋਂ ਬਾਅਦ ਅਸੀਂ ਕੱਲ੍ਹ ਦੇ ਦਿਨ ਤਾਲੇ ਨਵੇਂ ਲਾ ਕੇ ਇੱਥੋਂ ਪੁਲਿਸ ਪ੍ਰਸ਼ਾਸਨ ਨੂੰ ਆ ਸਾਰਾ ਅਸੀਂ ਦੱਸ ਕੇ ਮੁਆਇਨਾ ਕਰਾ ਕੇ ਫਿਰ ਅਸੀਂ ਫਿਰ ਅਸੀਂ ਚੱਲ ਗਏ ਆਪਣਾ ਉੱਥੇ ਤੇ ਉਸ ਤੋਂ ਬਾਅਦ ਜਦੋਂ ਰਾਤ ਨੂੰ 12:20 ਤੇ ਇੱਕ ਰਿਕਾਰਡਿੰਗ ਆਈ ਹੈ, ਜਿਹਦੇ 'ਚ ਰੇਹੜੀ ਦੇ ਉੱਤੇ ਤਿੰਨ ਬੰਦੇ ਆਏ ਆ, ਮੋਟਰਸਾਈਕਲ ਵਾਲੀ ਰੇਹੜੀ। ਉਹਨਾਂ ਨੇ ਗੇਟ ਦਾ ਫੇਰ ਤਾਲਾ ਤੋੜ ਕੇ ਫੇਰ ਉਹਦੀ ਇਹ ਸੀ ਵੀ ਇੱਥੋਂ ਹੋਰ ਜਿਹੜਾ ਰਹਿੰਦਾ ਖੁੰਦਾ ਸਮਾਨ ਉਹ ਵੀ ਲੈ ਕੇ ਜਾਣ। ਮਤਲਬ ਲਗਾਤਾਰ ਹੌਸਲੇ ਬੁਲੰਦ ਹੁੰਦੇ ਜਾ ਰਹੇ। ਇੱਕ ਵਾਰ ਚੋਰੀ ਕਰਨ ਤੋਂ ਬਾਅਦ ਉਹ ਪੂਰਾ ਭੇਤ ਰੱਖ ਰਹੇ ਆ ਵੀ ਕੌਣ ਆ ਰਿਹਾ, ਕੌਣ ਜਾ ਰਿਹਾ ਉੱਥੇ। ਮਤਲਬ ਇੰਨੇ ਸ਼ਾਰਪ ਹੋ ਗਏ, ਇੰਨੇ ਹੌਸਲੇ ਬੁਲੰਦ। ਅਨੰਦਪੁਰ ਸਾਹਿਬ ਪੂਰਾ ਚੋਰੀਆਂ ਨਾਲ, ਘਰ ਘਰ ਚੋਰੀ ਹੋ ਰਹੀ ਹੈ ਅਨੰਦਪੁਰ ਸਾਹਿਬ ਦੇ ਵਿੱਚ। ਇਹ ਹਾਲਾਤ ਇੰਨੇ ਨਸ਼ੇੜੀ, ਚੋਰੀ, ਇੰਨੇ ਬੁਰੇ ਹਾਲਾਤ ਹੋ ਚੁੱਕੇ ਆ।
ਜਿਹੜੇ ਚੋਰੀ ਜਿਨ੍ਹਾਂ ਨੇ ਕੀਤੀ, ਉਹ ਕਿਹੋ ਜਿਹੇ, ਉਹਨਾਂ ਦਾ ਹੁਲੀਆ ਕਿਹੋ ਜਿਹਾ?
ਜਿਹੜਾ ਕੈਮਰੇ 'ਚ ਆ ਰਿਹਾ ਹੁਲੀਆ ਜੀ, ਉਹ ਐਂ ਲੱਗਦਾ ਜਿੱਦਾਂ ਕੋਈ ਪ੍ਰਵਾਸੀ ਹੁੰਦੇ ਆ ਜਾਂ ਕਬਾੜੀਏ ਟਾਈਪ ਬੰਦੇ, ਇਸ ਤਰ੍ਹਾਂ ਦੇ ਲੋਕ ਲੱਗ ਰਹੇ ਆ।
ਬੰਗਾਲਾ ਟਾਈਪ।
ਹਾਂਜੀ, ਬੰਗਾਲਾ ਟਾਈਪ, ਕਬਾੜੀਏ ਟਾਈਪ ਬੰਦੇ ਜਿਹੜੇ।
ਪ੍ਰਸ਼ਾਸਨ ਨੂੰ ਫਿਰ ਦੱਸਤਾ ਸਾਰਾ ਤੁਸੀਂ?
ਪ੍ਰਸ਼ਾਸਨ ਨੂੰ ਅਸੀਂ ਕੱਲ੍ਹ ਵੀ ਦੱਸਿਆ ਸੀ, ਗੁਰਮੁਖ ਸਿੰਘ ASI, ਉਹਨਾਂ ਨੂੰ ਮੈਂ ਕਾਲ ਕੀਤੀ ਸੀ, ਉਹ ਆਊਟ ਆਫ ਸਟੇਸ਼ਨ ਸੀ। ਉਹਨਾਂ ਨੇ ਆਪਣੇ ਜਿਹੜੇ ਨੁਮਾਇੰਦੇ ਉੱਥੋਂ ਭੇਜੇ ਆ, IO ਸਾਹਿਬ ਜਿਹੜੇ ਵੀ, ਮੈਨੂੰ ਨਾਂ ਉਹਨਾਂ ਦਾ ਪਤਾ ਨਹੀਂ ਹੈ। ਉਹ ਕੱਲ੍ਹ ਵੀ ਆ ਕੇ ਗਏ ਆ ਰਾਤ ਤੇ ਦਿਨੇ ਵੀ, ਉਹ ਹੁਣ ਵੀ ਆਏ, ਅਸੀਂ ਫੋਨ ਕੀਤਾ, ਪ੍ਰਸ਼ਾਸਨ ਆ ਰਿਹਾ। ਬਟ ਇਹ ਹੈ ਵੀ ਇਹ ਪ੍ਰਸ਼ਾਸਨ ਦਾ ਵੀ ਡਰ ਭੈ ਨਹੀਂ ਰਿਹਾ। ਐਨੇ ਹੌਸਲੇ ਬੁਲੰਦ ਹੋ ਚੁੱਕੇ ਆ ਚੋਰਾਂ ਦੇ। ਉਹਨਾਂ ਨੂੰ ਇਹ ਵੀ ਪਤਾ ਵੀ ਇੱਥੇ ਨਵੇਂ ਤਾਲੇ ਲੱਗ ਚੁੱਕੇ, ਸਭ ਕੁਝ ਹੋ ਗਿਆ, ਫੇਰ ਤਾਲੇ ਤੋੜ ਕੇ ਲੈ ਕੇ ਗਏ ਆ। ਮਤਲਬ ਇਹ ਅੰਧੇਰ ਗਰਦੀ ਹੋ ਗਈ ਆ। ਹੁਣ ਆਮ ਬੰਦਾ ਸੇਫ ਨਹੀਂ ਹੈ, ਸੜਕਾਂ ਤੇ ਜਾਂਦਾ ਵੀ ਸੇਫ ਨਹੀਂ, ਘਰਾਂ 'ਚ ਰਹਿੰਦਾ ਵੀ ਸੇਫ ਨਹੀਂ ਹੈ। ਇੰਨਾ ਮਤਲਬ ਇੱਥੇ ਦਰਿੰਦਗੀ ਹੋ ਚੁੱਕੀ ਹੈ, ਸਾਰਾ ਕੁਝ ਹੀ। ਹਾਲਾਤ ਖਰਾਬ ਹੋ ਚੁੱਕੇ ਆ। ਇਹਦੇ ਤੇ ਠੱਲ ਪਾਈ ਜਾਵੇ। ਇਹ ਜਿਹੜਾ ਇਹ ਬਹੁਤ ਵੱਡਾ ਕਾਰਨ ਬਣ ਜਾਣਾ ਕੋਈ ਵੱਡੀ, ਇਸ ਤੋਂ ਵੀ ਵੱਡੀ ਘਟਨਾ ਦਾ। ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਅੱਗੇ ਵੀ, ਸਰਕਾਰ ਅੱਗੇ ਵੀ ਬੇਨਤੀ ਕਰਦਾ, ਮੰਤਰੀ ਸਾਹਿਬ ਅੱਗੇ ਵੀ ਬੇਨਤੀ ਕਰਦਾ। ਮੈਂ ਮੰਤਰੀ ਸਾਹਿਬ ਨੂੰ ਵੀ ਕੱਲ੍ਹ ਤਿੰਨ ਚਾਰ ਫੋਨ ਲਾਏ, PA ਸਾਰਿਆਂ ਨੂੰ ਫੋਨ ਲਾਏ ਆ ਵੀ ਇਹ ਹਾਲਾਤ ਹੋ ਰਹੇ ਆ, ਪਰ ਉਸ ਤੋਂ ਬਾਅਦ ਵੀ ਇਹ ਮੇਰੇ ਚੋਰੀ ਹੋਈ ਹੈ ਦੁਬਾਰਾ।
ਇਨਫੋਰਮ ਕਰਨ ਤੋਂ ਬਾਅਦ ਵੀ?
ਇਨਫੋਰਮ ਕਰਨ ਤੋਂ ਬਾਅਦ ਮੰਤਰੀ ਸਾਹਿਬ ਨੇ ਤਾਂ ਫੋਨ ਹੀ ਨਹੀਂ ਮੇਰਾ ਚੱਕ ਹੋਇਆ, ਨਾ PA ਸਾਹਿਬ ਨੇ ਚੱਕਿਆ ਤੇ ਪਰ
ਪ੍ਰਸ਼ਾਸਨ ਨੂੰ ਤੁਸੀਂ ਇਨਫੋਰਮ ਕਰਤਾ, ਦੂਏ ਦਿਨ ਫੇਰ ਚੋਰੀ ਹੋ ਗਈ।
ਪ੍ਰਸ਼ਾਸਨ ਉਸ ਤੋਂ ਬਾਅਦ ਫੇਰ ਚੋਰੀ ਹੋਈ ਹੈ ਜੀ।
ਫਿਰ ਸੇਫ
ਕਿਉਂਕਿ ਇਹ ਅਗੰਮਪੁਰ ਚੌਂਕ ਹੈ, ਇੱਥੇ ਗਾਰਦ ਖੜਨੀ ਚਾਹੀਦੀ ਹੈ, ਇੱਥੇ ਉੱਦਾਂ ਵੀ ਕੈਮਰੇ ਵੱਡੇ ਲੱਗਣੇ ਚਾਹੀਦੇ ਚੌਂਕ ਦੇ ਵਿੱਚ, ਤੇ ਇੱਥੇ ਰਾਤ ਨੂੰ ਵੀ ਗਸ਼ਤ ਹੋਣੀ ਚਾਹੀਦੀ, ਕਿਉਂਕਿ ਕਮਰਸ਼ੀਅਲ ਏਰੀਆ ਵੀ ਹੋਣ ਕਰਕੇ ਦੁਕਾਨਾਂ ਹੈ ਸਾਰੀਆਂ, ਲੋਕਾਂ ਦੇ ਘਰ ਹੈ, ਪੌਸ਼ ਏਰੀਆ ਹੈ ਸਾਰਾ। ਪਿੰਡ ਚੱਕ ਹੋਲਗੜ੍ਹ ਪੈਂਦਾ, ਚੱਕ ਸਹੋਟਾ, ਇੱਥੇ ਵਧੀਆ ਵਧੀਆ ਪਰਿਵਾਰ ਹੈ। ਪਿੱਛੇ SDO ਸਾਹਿਬ ਦੇ ਵੀ ਚੋਰੀ ਹੋਈ ਹੈ ਘਰੇ ਥੋੜ੍ਹੇ ਦਿਨ ਪਹਿਲਾਂ। ਇਹ ਸਾਡੇ ਘਰ 'ਚ ਤੀਜੀ ਚੋਰੀ ਹੋ ਚੁੱਕੀ ਹੈ ਜੀ। ਸਾਡਾ ਕੀਮਤੀ ਸਮਾਨ ਲੈ ਗਏ, ਸਾਡੇ ਪੁਰਾਣੇ ਪੁਰਾਤਨ ਜਿਹੜੇ ਸਾਡੇ ਭਾਂਡੇ ਸੀ ਪਿੱਤਲ ਦੇ, ਬਹੁਤ ਵੱਡੇ ਵੱਡੇ ਭਾਂਡੇ, ਜਿਨ੍ਹਾਂ ਦੀ ਲੱਖਾਂ ਦੀ ਕੀਮਤ ਸੀ, ਹਜ਼ਾਰਾਂ ਦੀ ਵੀ ਨਹੀਂ ਹੈ। ਉਹ ਵੀ ਗਮਲੇ ਗੁਮਲੇ ਵੱਡੇ ਹੁੰਦੇ ਜਿਹੜੇ, ਉਹ ਸਾਰਾ ਕੁਝ ਲੈ ਚੁੱਕੇ ਆ। ਹੋਰ ਬੜਾ ਸਮਾਨ, ਘੜੀਆਂ ਹੋ ਗਈਆਂ, ਉਹ ਹੋਰ ਸਾਨੂੰ ਪਤਾ ਨਹੀਂ ਲੱਗ ਰਿਹਾ ਹਾਲੇ ਤਾਂ। ਤੇ ਸਾਡੇ ਕਈ ਮਹਿੰਗੇ ਸ਼ਸਤਰ ਹੈ, ਉਹ ਵੀ ਕਈ ਗਾਇਬ ਹੈਗੇ ਵਿੱਚੋਂ। ਮਤਲਬ ਇਹ ਚੀਜ਼ਾਂ ਜਿਹੜੀਆਂ ਚੋਰੀ, ਉਹਨਾਂ ਨੂੰ ਕੀ ਆ, ਉਹਨਾਂ ਲਈ ਤਾਂ ਇੱਕ ਮਤਲਬ ਆਪਣੇ ਕਬਾੜ 'ਚ ਵੇਚਣ ਦੀ ਪੂਰਤੀ ਹੈ, ਪਰ ਸਾਡੇ ਤਾਂ ਫੀਲਿੰਗ ਜੁੜੀਆਂ ਹੋਈਆਂ, ਪਰ ਇਹ ਕਿਸੇ ਅਣਸੁਖਾਵੀਂ ਘਟਨਾ ਨੂੰ ਵੀ ਇਹ ਸੱਦਾ ਦੇ ਰਹੀਆਂ ਚੀਜ਼ਾਂ। ਇਸ ਕਰਕੇ ਪ੍ਰਸ਼ਾਸਨ, ਮੈਂ ਕਹਿੰਦਾ ਵੀ SSP ਸਾਹਿਬ, DC ਸਾਹਿਬ, ਜਿੰਨੇ ਵੀ DSP ਸਾਹਿਬ, SHO ਸਾਹਿਬ, ਬੇਨਤੀ ਹੈ ਵੀ ਇਹ ਚੋਰੀਆਂ ਨੂੰ ਰੋਕੋ, ਅਨੰਦਪੁਰ ਸਾਹਿਬ ਨੂੰ ਬਚਾ ਲਓ, ਬਚਾ ਲਓ ਅਨੰਦਪੁਰ ਸਾਹਿਬ ਨੂੰ।
ਜਿੰਨੇ ਵੀ ਇੱਥੇ ਪ੍ਰਵਾਸੀ ਮਜ਼ਦੂਰ ਹੈ ਜਾਂ ਬਾਹਰੋਂ ਆਏ ਕੋਈ ਬੰਦੇ, ਉਹਦਾ ਆਇਡੈਂਟੀਫਿਕੇਸ਼ਨ ਜ਼ਰੂਰ ਪੜਤਾਲ ਕਰੋ ਵੀ ਕੌਣ ਹੈ ਬੰਦੇ। ਓਕੇ, ਇੱਕ ਆ ਸਕੂਟਰੀਆਂ ਘੁੰਮ ਰਹੀਆਂ ਬਿਨਾਂ ਨੰਬਰ ਪਲੇਟਾਂ ਤੋਂ, ਠੀਕ ਹੈ, ਰੇਹੜੀਆਂ ਦੇ ਉੱਤੇ ਸਕੂਟਰੀਆਂ ਲੱਗੀਆਂ ਹੋਈਆਂ, ਇਹਨਾਂ ਬਾਰੇ ਵੀ ਜਿਹੜੀ ਪੜਤਾਲ ਕਰਨੀ ਚਾਹੀਦੀ ਹੈ, ਕੌਣ ਬੰਦੇ ਹੈ, ਕਿੱਥੋਂ ਇਹ, ਠੀਕ ਹੈ, ਰੁਜ਼ਗਾਰ ਚਲਾ ਰਹੇ, ਸਾਨੂੰ ਕੋਈ ਦਿੱਕਤ ਨਹੀਂ ਕਿਸੇ ਨਾਲ ਹੈਗੀ, ਪਰ ਇਹਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ, ਇਹ ਵਹੀਕਲ ਕੌਣ ਹੈ, ਕੌਣ ਇਹਦਾ ਮਾਲਕ ਹੈ, ਕੌਣ। ਕੱਲ੍ਹ ਜਿਹੜਾ ਕਾਰਨ ਹੋਇਆ, ਉਹ ਰੇਹੜੀ ਵਾਲੀ ਸਕੂਟਰੀ ਵਾਲਾ ਹੀ ਜਿਹੜਾ ਬੈਕ ਕਰਕੇ ਲਾ ਕੇ ਗਿਆ ਹੈ। ਠੀਕ ਹੈ ਜੀ। ਇਸ ਕਰਕੇ ਇਹ ਮੇਨ ਅਗੰਮਪੁਰ ਚੌਂਕ, ਅਸੀਂ ਕਿੰਨੀ ਵਾਰ ਬੇਨਤੀ ਵੀ ਕਰ ਚੁੱਕੇ ਹਾਂ ਵੀ ਇਹ ਮੇਨ ਰਸ਼ ਵਾਲਾ ਏਰੀਆ, ਵੱਡੇ ਵੱਡੇ ਸ਼ੋਰੂਮ ਹੈ, ਵੱਡੇ ਵੱਡੇ ਰੈਸਟੋਰੈਂਟ ਹੈਗੇ ਇੱਥੇ, ਔਰ ਇਹ ਏਰੀਆ ਮੇਨ ਹੈ ਇੱਥੇ ਆਵਾਜਾਈ ਦਾ। ਇੱਥੇ ਕੋਈ ਰਾਤ ਨੂੰ ਗਾਰਡ ਜਿਹੜੀ ਲੱਗੀ ਹੋਣੀ ਚਾਹੀਦੀ ਹੈ, ਇੱਥੇ ਕੋਈ ਸਿਕਿਉਰਿਟੀ ਹੋਣੀ ਚਾਹੀਦੀ ਹੈ। ਇਹ ਤੇ ਪੁਲਿਸ ਪ੍ਰਸ਼ਾਸਨ, ਚੌਂਕ ਹੈ, ਮੇਨ ਚੌਂਕ ਹੈ, ਇੱਥੇ ਵੈਸੇ ਵੀ ਹਾਦਸੇ ਹੁੰਦੇ, ਰੈੱਡ ਲਾਈਟ ਨਾ ਹੋਣ ਕਰਕੇ ਬਹੁਤ ਹਾਦਸੇ ਹੋ ਜਾਂਦੇ ਆ। ਮੈਂ ਕੁਛ ਦਿਨ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ, ਠੀਕ ਹੈ। ਚੋਰੀਆਂ ਤਾਂ ਬਹੁਤ ਹੋ ਰਹੀਆਂ, ਪੂਰੇ ਸ਼ਹਿਰ ਅਨੰਦਪੁਰ ਸਾਹਿਬ 'ਚ ਚੋਰੀਆਂ ਹੋ ਰਹੀਆਂ, ਚੋਰੀਆਂ ਦੀ ਵਾਰਦਾਤਾਂ ਵੱਧ ਰਹੀਆਂ, ਨਸ਼ੇ ਦੇ ਵੀ ਕੰਮ ਬਹੁਤ ਧੜੱਲੇ ਨਾਲ ਚੱਲ ਰਹੇ ਆ, ਠੀਕ ਹੈ ਜੀ। ਕੱਲ੍ਹ ਦੀ ਵੀ ਮੇਰੇ ਕੋਲ ਭਗਵਾਨ ਸਿੰਘ ਜੀ ਇੱਕ ਵੀਡੀਓ ਆਈ ਹੈ, ਮੈਂ ਤੁਹਾਨੂੰ ਦਿੱਤੀ ਨਹੀਂ, ਕਿਉਂਕਿ ਉਹ ਕਹਿੰਦਾ ਸੀ ਵੀ ਮੇਰੇ ਬੱਚੇ ਉਹਦੇ ਜਿਹੜੇ ਆ ਬਈ ਉਹ ਸੇਫ ਨਸ਼ੇ ਦੇ ਨਾਲ ਮਰ ਚੁੱਕੇ ਆ। ਉਹ ਵੀ ਵੀਡੀਓ ਮੈਂ ਪ੍ਰਸ਼ਾਸਨ ਤੱਕ ਪਹੁੰਚਾਈ ਆ, ਕਹਿੰਦਾ ਮੇਰੀ ਫਰਿਆਦ ਸੁਣੋ। ਨਸ਼ਾ, ਚੋਰੀ ਔਰ ਇਹ ਵਾਰਦਾਤਾਂ ਹੋਣੀਆਂ ਬੰਦ ਕਰੋ। ਪ੍ਰਸ਼ਾਸਨ ਨੂੰ ਮੈਂ ਵੀ ਥੋੜ੍ਹਾ ਜਿਹਾ ਸਤਰਕ ਹੋ ਜਾਓ। ਐਸਐਸਪੀ ਸਾਹਿਬ ਨੂੰ ਵੀ, ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਆਪਣੇ ਇਲਾਕੇ ਨੂੰ ਬਚਾ ਲਓ ਪਲੀਜ਼।
ਠੀਕ, ਮੈਨੂੰ ਵੀਡੀਓ ਦਿਓ।